ਤਾਂ ਹੁਣ ਕਣਕ ਦੀ ਖੇਤੀ ਤੋਂ ਬਾਅਦ ਤਸਕਰ ਨੇ ਪਿਆਜ਼ ਦੀ ਖੇਤੀ ਦੇ ਵਿੱਚ ਅਫੀਮ ਦੇ ਉਨਤਾਲੀ ਸੌ ਬੂਟੇ ਲਗਾ ਰੱਖੇ ਸੀ ਔਰ ਪੁਲਿਸ ਨੂੰ ਚਕਮਾ ਦੇ ਰਿਹਾ ਸੀ, ਸਥਾਨਕ ਲੋਕਾਂ ਨੂੰ ਚਕਮਾ ਦੇ ਰਿਹਾ ਸੀ ਔਰ ਅਫੀਮ ਉਗਾ ਰਿਹਾ ਸੀ ਔਰ ਅਫੀਮ ਵੀ ਉੱਥੋਂ ਬਰਾਮਦ ਹੋਈ ਹੈ ਔਰ ਜਿਹੜੇ ਬੂਟੇ ਨੇ ਉਹ ਵੀ ਬਰਾਮਦ ਹੋਏ ਨੇ। ਲਾਈਵ ਤਸਵੀਰਾਂ ਤੁਹਾਨੂੰ pro punjab tv ਤੇ ਜਲਦ ਦਿਖਾਵਾਂਗੇ, ਪਰ ਜੋ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਰਾਜਸਥਾਨ ਦੇ ਸੀਕਰ ਦਾ ਇਹ ਮਾਮਲਾ ਹੈ ਔਰ ਸੀਕਰ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪਿਆਜ਼ ਦੀ ਖੇਤੀ 'ਚ ਉਨਤਾਲੀ ਸੌ ਬੂਟੇ ਅਫੀਮ ਦੇ ਲਗਾ ਕੇ ਖੇਤੀ ਕਰ ਰਿਹਾ ਸੀ ਅਫੀਮ ਦੀ, ਤਾਂ ਤਸਕਰ ਗ੍ਰਿਫਤਾਰ ਕਰ ਲਿਆ ਹੈ ਔਰ ਐਨਡੀਪੀਐਸ ਦਾ ਮੁਕੱਦਮਾ ਉਸ ਤੇ ਦਰਜ ਕਰ ਲਿਆ ਗਿਆ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਣਕ ਤੋਂ ਬਾਅਦ ਪਿਆਜ਼ ਦੀ ਖੇਤੀ 'ਚ ਬੀਜੇ ਸੀ ਉਨਤਾਲੀ ਸੌ ਅਫੀਮ ਦੇ ਬੂਟੇ, ਪੁਲਿਸ ਨੇ ਕਾਰਵਾਈ ਕੀਤੀ ਹੈ। ਬਹੁਤ ਵੱਡੀ ਖਬਰ ਦੇ ਰਿਹਾ ਤੁਹਾਨੂੰ, ਪੁਲਿਸ ਨੇ ਕਾਰਵਾਈ ਕੀਤੀ ਹੈ ਔਰ ਉਸ ਤਸਕਰ ਨੂੰ ਵੀ ਗ੍ਰਿਫਤਾਰ ਕਰ ਲਿਆ। ਤਾਂ ਅਫੀਮ ਦੀਆਂ ਖਬਰਾਂ ਬਹੁਤ ਸਾਰੀਆਂ ਸਾਹਮਣੇ ਆ ਰਹੀਆਂ ਨੇ। ਕੱਲ ਵੀ ਝਾਰਖੰਡ ਦੇ ਵਿੱਚ ਕਣਕ ਦੇ ਵਿੱਚ ਅਫੀਮ ਬੀਜੀ ਹੋਈ ਸੀ, ਯਾਨੀ ਕਿ ਅਫੀਮ ਦੇ ਬੂਟੇ ਬੀਜੇ ਹੋਏ ਸੀ, ਕਰੋੜਾਂ ਦੀ ਅਫੀਮ ਸੀਗੀ, ਉਹ ਵੀ ਪੁਲਿਸ ਨੇ ਜ਼ਬਤ ਕੀਤੀ। ਔਰ ਕੁਝ ਦਿਨ ਪਹਿਲਾਂ ਵੀ ਖਬਰ ਨਿਕਲ ਕੇ ਸਾਹਮਣੇ ਆਈ ਸੀ, ਸਾਊਥ ਦੇ ਵਿੱਚ ਇੱਕ ਦਸ ਕਰੋੜ ਦੇ ਖੇਤਾਂ ਨੂੰ ਅੱਗ ਲਗਾ ਦਿੱਤੀ ਗਈ ਸੀ, ਉਹ ਵੀ ਅਫੀਮ ਦੇ ਖੇਤ ਸੀਗੇ। ਪੁਲਿਸ ਨੂੰ ਚਕਮਾ ਦੇ ਕੇ ਲਗਾਤਾਰ ਤਸਕਰ ਖੇਤੀ ਕਰ ਰਹੇ ਨੇ। ਹਾਲੇ ਵੀ ਬਹੁਤ ਸਾਰੇ ਐਸੇ ਇਲਾਕੇ ਨੇ, ਬਹੁਤ ਸਾਰੇ ਐਸੇ ਖੇਤ ਨੇ ਜਿੱਥੇ ਹਾਲੇ ਪੁਲਿਸ ਨੂੰ ਨਹੀਂ ਪਤਾ ਕਿ ਕਿੱਥੇ-ਕਿੱਥੇ ਅਫੀਮ ਦੀ ਖੇਤੀ ਕੀਤੀ ਜਾ ਰਹੀ ਹੈ। ਕਈ ਸਟੇਟਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੀਆਂ ਅਫੀਮ ਦੀਆਂ ਖੇਤੀ ਕਰ ਰਹੀਆਂ, ਜਿਹੜੇ ਸੂਬਿਆਂ ਦੇ ਵਿੱਚ ਕਾਨੂੰਨੀ ਤੌਰ ਤੇ ਕਰ ਵੀ ਸਕਦੇ ਹਾਂ, ਉਸ ਥਾਂ ਤੇ ਸਿਰਫ ਲਾਇਸੈਂਸ ਲੈਣਾ ਪੈਂਦਾ ਹੈ, ਲਾਇਸੈਂਸ ਲੈਣਾ ਪੈਂਦਾ ਹੈ। ਬਹੁਤ ਵੱਡੀ ਖਬਰ ਦੇ ਰਿਹਾ ਤੁਹਾਨੂੰ, ਲਾਇਸੈਂਸ ਲੈ ਕੇ ਅਫੀਮ ਦੀ ਖੇਤੀ ਹੁੰਦੀ ਹੈ, ਜਿਨ੍ਹਾਂ ਸੂਬਿਆਂ 'ਚ ਪ੍ਰਵਾਨਗੀ ਦਿੱਤੀ ਵੀ ਗਈ ਹੈ, ਪਰ ਕਈ ਤਸਕਰ ਜਿਹੜੇ ਨੇ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਖੇਤੀ ਦੇ ਅੰਦਰ ਜਿਹੜੇ ਆ ਉਹ ਬੂਟੇ ਬੀਜ ਲੈਂਦੇ ਆ, ਉਹਨਾਂ ਨੂੰ ਮੁੜ ਕੇ ਇੰਝ ਹੁੰਦਾ ਕਿ ਪਤਾ ਨਹੀਂ ਲੱਗੇਗਾ, ਪਰ ਜਦੋਂ ਪੁਲਿਸ ਨੂੰ ਸੂਹ ਮਿਲੀ ਤਾਂ ਪੁਲਿਸ ਨੇ ਐਕਸ਼ਨ ਲਿਆ ਔਰ ਕਾਰਵਾਈ ਕੀਤੀ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਰਾਜਸਥਾਨ ਦੇ ਸੀਕਰ ਇਲਾਕੇ ਤੋਂ ਆ ਰਹੀ ਹੈ। ਜੈਪੁਰ ਦੇ ਨਾਲ ਲੱਗਦਾ ਇਹ ਇਲਾਕਾ ਹੈ ਔਰ ਕਾਰਵਾਈ ਹੋਈ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਵਕਤ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ। ਰਾਜਸਥਾਨ ਦੇ ਸੀਕਰ ਇਲਾਕੇ ਦੇ ਵਿੱਚ ਅਫੀਮ ਦੀ ਖੇਤੀ ਅਫੀਮ ਦੀ ਖੇਤੀ ਕਰਨ ਵਾਲੇ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ। ਸੀਕਰ ਦਾ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਔਰ ਮੌਕੇ ਤੇ ਸਾਰੇ ਬੂਟੇ ਜਿਹੜੇ ਨੇ, ਅਫੀਮ ਜਿਹੜੀ ਆ ਉਹ ਕਾਬੂ ਕਰ ਲਈ ਹੈ, ਜ਼ਬਤ ਕਰ ਲਈ ਹੈ ਔਰ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਕੇ ਸ਼ਖਸ ਤੇ ਜਿਹੜਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਉਸ ਦੇ ਲਿੰਕ ਜਿਹੜੇ ਨੇ ਉਹ ਤਸਕਰਾਂ ਦੇ ਨਾਲ ਦੱਸੇ ਜਾ ਰਹੇ ਸੀ ਔਰ ਬੜੇ ਗੈਰ ਕਾਨੂੰਨੀ ਢੰਗ ਦੇ ਨਾਲ ਪਿਆਜ਼ ਅੱਗੇ ਪਿੱਛੇ ਪਿਆਜ਼ ਦੀ ਖੇਤੀ ਕੀਤੀ ਹੋਈ ਹੈ ਔਰ ਵਿੱਚ ਜਿਹੜੇ ਉਸਨੇ ਬੂਟੇ ਲਗਾ ਰੱਖੇ ਸੀ ਅਫੀਮ ਦੇ। ਤਾਂ ਹੁਣ ਕਾਰਵਾਈ ਹੋਈ ਹੈ। ਤੁਸੀਂ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਕਮੈਂਟ ਜ਼ਰੂਰ ਕਰੋ। ਔਰ ਅਫੀਮ ਦੀ ਖੇਤੀ ਨੂੰ ਲੈ ਕੇ ਅਕਸਰ ਲੋਕ ਕਹਿੰਦੇ ਕਿ ਹੋਣੀ ਚਾਹੀਦੀ ਆ, ਪਰ ਜਦੋਂ